ਗੁਰੀਓ, ਪੰਜਾਬ ਦੀ ਜਵਾਨੀ ਦੇਖੋ ਕਿੱਧਰ ਰੁਲ ਗਈ ਓਏ, ਚਿੱਟਾ ਪੀ ਕੇ ਮੋਟਰ ਤੇ ਪਿਆ ਓਏ।
ਓ ਬਾਈ ਓਏ, ਓ ਬਾਈ।
ਓ ਵੀਰੇ, ਵੀਰੇ।
ਓਹੋ।
ਦੇਖਿਓ ਇੱਕ।
ਟੀਕਾ ਕਿਵੇਂ ਲਾਇਆ ਓਏ?
ਟੀਕਾ ਲਾਇਆ ਹੋਇਆ ਹੈ।
ਟੀਕੇ ਦੋ ਲਾਏ ਹੋਏ ਨੇ, ਇੱਕ ਨਹੀਂ ਦੋ।
ਉਹ ਝੰਡੇ ਝੁੰਡੇ ਵੀ ਪਵਾਈ ਫਿਰਦਾ ਹੈ, ਵਧੀਆ ਘਰੋਂ ਲੱਗਦਾ ਕੋਈ ਮੁੰਡਾ।
ਆ ਦੇਖ। ਆ ਦੇਖੀ ਨਾੜੀਆਂ ਕਿਵੇਂ ਨਿਕਲ ਰਹੀਆਂ ਨੇ।
ਨਾ ਨਾੜੀਆਂ ਨਿਕਲੀਆਂ ਮੈਂ ਬਈ ਐ ਕਰਾਂ ਗੁਰੀ, ਨੰਬਰ ਦਿਖਿਆ ਦਾ ਮੋਟਰਸਾਈਕਲ ਦਾ, ਫੇਰ ਹੀ ਪਤਾ ਲੱਗੂ।
ਜਮੀ ਐ ਨਾ। ਨਾ।
ਬਾਈ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਤੁਹਾਨੂੰ ਮੈਂ ਚਿਹਰਾ ਵੀ ਦਿਖਾਉਣਾ। ਆਪਾਂ ਕੋਈ ਫੇਕ ਕੰਮ ਨਹੀਂ ਕਰਦੇ ਵੀ ਮੋਟਰਸਾਈਕਲ ਦਾ ਨੰਬਰ ਨਹੀਂ ਦਿਖਾਉਂਦੇ, ਆਪਾਂ ਦਿਖਾਵਾਂਗੇ। P B ਤੇਰਾਂ B J ਚੁਰਾਸੀ ਤਰੇਹਠ ਨੰਬਰ ਹੈ ਬਾਈ। ਮੁੰਡੇ ਦੀ ਹੋ ਸਕੇ ਜਾਨ ਬਚਾ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਗੇ ਵੀ ਨੰਬਰ ਲੱਗਿਆ ਹੋਇਆ ਬਾਈ ਯਾਰ, ਤੇ ਬਾਈ ਬਣ ਕੇ ਯਾਰ ਕਰ ਦੋ ਸ਼ੇਅਰ ਯਾਰ, ਕਿਸੇ ਮਾਂ ਦਾ ਪੁੱਤ ਬਾਜੂਗਾ। ਦਿਖਾ ਦੇ ਗੁਰੀ ਮੂੰਹ ਯਾਰ, ਕੁਛ ਨਹੀਂ ਹੁੰਦਾ।
ਬਾਕੀ ਬਾਈ ਨੂੰ ਦਿਖਾਉਣਾ ਮੂੰਹ। ਆ ਦੇਖ। ਦੇਖੀ।
ਉਹ ਬਾਈ ਸੋਲਾਂ ਸਤਾਰਾਂ ਸਾਲ ਦਾ ਮੁੰਡਾ ਓਏ, ਸੋਲਾਂ ਸਤਾਰਾਂ ਸਾਲ ਦਾ, ਮੂੰਹ ਤੇ ਵੀ ਪੁਣਸੀਆਂ ਹੋਈ ਪਈਆਂ ਨੇ। ਬਾਈ ਬਣ ਕੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਇਹੋ ਜਿਹਾ ਬਾਰ-ਬਾਰ ਮੌਕਾ ਨਹੀਂ ਮਿਲਦਾ। ਇਹ ਤਾਂ ਸੇਵਾ ਹੀ ਆ ਲਾ ਲਓ। ਬੇਬੇ ਬਾਪੂ, ਓਏ ਬੇਬੇ ਬਾਪੂ ਨੂੰ ਤੂੰ ਆਹ ਸੁੱਖ ਦੇ ਰਿਹਾ ਓਏ?
ਆ ਦੇਖ। ਓ ਬਾਈ।
ਓ ਤੂੰ ਬੇਬੇ ਬਾਪੂ ਨੂੰ ਆਹ ਸੁੱਖ ਦੇ ਰਿਹਾ? ਗੁਰੀ, ਪੁੱਛੀ ਮਾੜਾ ਜਿਹਾ।
ਓ ਬਾਈ, ਓ ਬਾਈ, ਹੈਲੋ ਹੋ
ਓ ਕਾਕੇ।
ਹੈਲੋ। ਕਾਕੇ। ਕੌਣ ਆ ਬਈ ਤੂੰ?
ਓ ਕਾਕੇ।
ਨਾ ਨਾਮ ਦੱਸ ਕੀ ਹੈ, ਕੌਣ ਹੈ ਤੂੰ?
ਹਾਂ।
ਕੌਣ ਹੈ ਤੂੰ?
ਕੌਣ ਆ?
ਕਿੱਥੇ ਆ ਮੈਂ?
ਹੈਂ?
ਕਿੱਥੇ ਆ? ਦੇਖ ਲਓ ਬਾਈ, ਭੁੱਲ ਰਿਹਾ ਕਿੱਥੇ ਆ ਵੀ ਕਿੱਥੇ ਕਿੱਥੇ ਨਹੀਂ। ਦੇਖੀ ਦੇਖ ਦੇਖ।
ਉਹ ਕੰਜਰ ਦੇ, ਬੱਲਰਾ ਪਿੰਡ ਹੈ ਇਹ, ਬੱਲਰਾ ਪਿੰਡ ਆ। ਤੈਨੂੰ ਵੇਚ ਕੇ ਖਾ ਜਾਣਗੇ ਲੋਕ।
ਹੂੰ ਹੈਲੋ, ਨਾਮ ਦੱਸ ਕੀ ਹੈ ਤੇਰਾ?
ਜਤਿੰਦਰ।
ਕਿੰਨਾ ਦਾ?
ਹੈਂ?
ਕਿੰਨਾ ਦਾ?
ਮੈਂ ਮੈਂ ਕੌਰੀਆਂ ਤੋਂ ਆਇਆ ਬਾਈ।
ਹੂੰ, ਦੇਖ ਤਤਲਾ ਕੇ ਬੋਲਦਾ ਜਮੀ, ਨਿਰਾ ਹੀ ਚਿੱਟਾ ਲਾਇਆ ਹੋਇਆ ਮੈਨੂੰ ਲੱਗਦਾ।
ਕੌਰੀਆਂ ਤੋਂ ਆਇਆ? ਡੱਕਿਆ ਹੋਇਆ ਬਾਈ ਨਸ਼ੇ ਦਾ ਡੱਕਿਆ ਹੋਇਆ ਹੈ। ਕੀ ਕਰਦਾ ਤੇਰਾ, ਐਂ ਦੱਸ ਓਏ। ਬ- ਬੰਦਾ ਜੋ ਦੱਸ ਦੇ।
ਟੀਕਾ ਲਾਇਆ ਹੋਇਆ ਬਾਈ।
ਹੈਂ?
ਟੀਕਾ ਲਾ ਕੇ ਗਿਆ ਮੇਰੇ ਮੁੰਡਾ।
ਦੇਖ ਕਾ- ਕੰਮ ਦਾ ਦੇਖ ਕਿਵੇਂ ਕੰਮ ਦਾ ਦੇਖ।
ਕੌਣ ਕੌਣ ਲੱਗ ਗਿਆ ਟੀਕਾ?
ਮੇਰਾ ਦੋਸਤ ਹੈ, ਦੋ ਜਣੇ ਸੀ ਅਸੀਂ।
ਕੀ ਨਾਮ ਆਦਾ? ਨਾਂ ਦੱਸ। ਉਹ ਭੈਣ ਦੇ ਯਾਰਾ, ਦੱਸ ਦੇ, ਜੇ ਤੈਨੂੰ ਕੁਛ ਹੋ ਗਿਆ ਉਹਨਾਂ ਨੂੰ ਤੇ ਤੇਰੇ ਘਰ ਦੇ ਤਾਂ ਫੜਾ ਦੇਣਗੇ।
ਸੰਦੀਪ ਆ ਬਾਈ।
ਸੰਦੀਪ, ਦੂਜੇ ਦਾ?
ਹੈਂ?
ਦੂਜੇ ਦਾ?
ਨਾ, ਦੋ ਹੀ ਸੀ ਅਸੀਂ।
ਆ ਦੋਨੇ ਸੀ। ਕੀ ਕਰਦਾ ਸੰਦੀਪ? ਆ ਵੀ ਪਿੰਦਾ ਉਹ?
ਬਾਈ, ਪਾਣੀ ਪਿਲਾ ਦਿਓ।
ਉਮਰ ਕਿੰਨੀ ਕੁ ਹੈ ਤੇਰੀ ਤੁਸੀਂ?
ਅਠਾਰਾਂ ਸਾਲਾਂ ਦੀ ਹੈ ਬਾਈ।
ਓ ਹੋ ਹੋ ਹੋ, ਅਠਾਰਾਂ ਸਾਲ ਦੀ ਮਾੜੀ ਉਮਰ ਆ ਹੋਰ।
ਨਿਆਣੀ ਉਮਰ ਹੈ ਬਾਈ, ਨਿਆਣੀ ਉਮਰ ਹੈ ਗੁਰੀ, ਨਿਆਣੀ ਉਮਰ ਹੈ।
ਬਾਈ, ਪਾਣੀ ਪਿਲਾ ਦਿਓ।
ਪਾਣੀ ਤਾਂ ਪਿਆ ਦਾਂਗੇ ਤੈਨੂੰ, ਪਾਣੀ ਨਾਲ ਕਈ ਵਾਰੀ ਟੈਕ ਟੂਕ ਆ ਜਾਂਦਾ ਛੋਟੇ ਵੀਰ, ਪੀਆ ਨਹੀਂ ਕਰਦੇ, ਭਖੇ ਹੋਏ ਹੈਗੇ ਤੂੰ। ਤੂੰ ਐ ਕਰ,
ਖੜਾ ਹੋ, ਖੜਾ ਹੋ, ਖੜਾ ਹੋ।
ਐਂ ਦੱਸ, ਤੂੰ ਪਹਿਲਾਂ ਖੜਾ ਹੋ, ਪਰ ਪਰਿਵਾਰ ਚ ਦੱਸ ਕੌਣ ਕੌਣ ਹੈ?
ਬਾਈ, ਦੋ ਭੈਣਾਂ ਨੇ ਮੇਰੇ।
ਅੱਛਾ।
ਫੜਦਾ ਮੈਂ ਫੜਦਾ
ਇਕੱਲਾ ਭਾਈ ਆ।
ਵਿਆਹੀਆਂ ਹੋਈਆਂ ਨੇ ਭੈਣਾਂ?
ਇਕੱਲਾ ਭਾਈ ਆ।
ਭੈਣਾਂ ਵਿਆਹ ਰੱਖੀਆਂ ਨੇ? ਵਿਆਹ ਨਹੀਂ ਰੱਖੀਆਂ?
ਓਹੋ, ਕੀ ਹਾਲਾਤ ਆ ਦੇਖੀ, ਦੋ ਭੈਣਾਂ ਨੇ।
ਕਿੰਨਾ ਦਾ ਮੁੰਡਾ, ਕੀ ਕਾਸਟ ਹੈ ਤੇਰੀ?
ਜੱਟਾਂ ਦਾ।
ਜੱਟਾਂ ਦਾ ਮੁੰਡਾ। ਉਹ ਤੇਰੀ ਭੈਣ ਦੇ, ਕਿੰਨੀ ਜ਼ਮੀਨ ਆਉਂਦੀ ਹੈ ਤੈਨੂੰ?
ਦਸ ਕਿੱਲੇ।
ਤੇਰੀ ਭੈਣ ਦੇ, ਪਹਿਲਾਂ ਕੋਈ ਪਹਿਲਾਂ ਵੱਧ ਘੱਟ ਆਉਂਦੀ ਸੀ ਕੁਛ?
ਤੇਰਾਂ ਸੀ ਬਾਈ, ਤਿੰਨ ਵੇਚ ਤੇ ਹੁਣੇ ਲੱਗਿਆ।
ਉਹ ਮੇਰੇ ਸਾਇਆ ਓਏ।
ਕੀ ਚਿੱਟੇ ਪਿੱਛੇ ਵੇਚਦੇ?
ਲ- ਲਾਇਆ ਕਿਨੇ ਤੈਨੂੰ ਨਸ਼ੇ ਤੇ?
ਬਾਈ ਮੈਨੂੰ ਲਾਤਾ ਬੰਦਿਆਂ ਨੇ ਲਾਤਾ।
ਸੰਦੀਪ ਨੇ? ਹਾਂ।
ਹੋਰ ਸੀ ਬਾਈ ਕੋਈ ਸਾਨੂੰ।
ਕਿ ਪੈਸੇ ਦਿੱਤੇ ਤੇ ਕਿਹਾ ਨਹੀਂ ਦਿੱਤੇ ਦੀ?
ਫਰੀ 'ਚ ਦਿੱਤਾ ਸੀ ਬਾਈ ਪਹਿਲੀ ਵਾਰੀ, ਉਦੋਂ ਬਾਅਦ 'ਚ ਮੈਨੂੰ ਮੇਰੀ ਜ਼ਮੀਨ 'ਤੇ ਕਬਜ਼ਾ ਕਰ ਰੱਖਿਆ।
ਆਹ ਦੇਖ ਲਓ ਪੰਜਾਬ ਦਾ ਕੀ ਹਾਲ ਹੋ ਗਿਆ।
ਇੱਧਰ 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 ਲੈ ਇਹਨੂੰ ਮੋਟਰਸਾਈਕਲ ਤੇ, ਆਪਾਂ ਇਹਨੂੰ ਪੁੱਛਦੇ ਹਾਂ। ਇੱਧਰ ਆ ਜਾ ਛੋਟੇ ਵੀਰ, ਸ਼ੌਂਕ ਚ ਆ ਜਾ, ਕੋਈ ਨਾ ਦੌਰਾ ਦੂਰਾ ਨਾ ਪੈ ਜੇ ਤੇਰੇ।
ਤੇ ਕਬਜ਼ਾ ਕਰ ਲਿਆ ਬਾਈ ਉਹਨੇ।
ਬਾਈ ਪੰਜਾਬੀਓ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਆਪਾਂ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਵੀ ਕੱਲ ਨੂੰ ਕੋਈ ਬੰਦਾ ਫੇਕ ਕਹਦੇ, ਕੋਈ ਫੇਕ ਵੀਡੀਓ ਨਹੀਂ, ਓਰੀਜਨਲ ਵੀਡੀਓ ਹੈ, ਇੱਕ ਨੰਬਰ ਵੀਡੀਓ ਹੈ।
ਆਹ ਦੇਖ ਲਓ ਬਈ ਹਾਲਾਤ ਕੀ ਹੋ ਗਏ।
ਇਹ ਬੱਲਰਾ ਪਿੰਡ 'ਚ ਬੈਠੇ ਤਾਂ ਬੱਲਰਾ ਦੇ ਮੁੰਡਾ ਨੌਜਵਾਨ ਗੁਰੀ ਨੇ ਇਹਦੀ ਜਾਨ ਬਚਾਈ ਹੈ, ਬਹੁਤ ਵੱਡੀ ਗੱਲਬਾਤ ਹੈ। ਨਾਲ ਤੁਹਾਡਾ ਭਾਈ ਰਾਹੁਲ ਮੌੜ ਹੈ, ਅਸੀਂ ਇਹਦੀ ਜਾਨ ਬਚਾਈ ਆ, ਅਸੀਂ ਇਹਦਾ ਕੋਈ ਉਹ ਨਹੀਂ ਕਰਿਆ ਹੈਗਾ। ਦੱਸ ਕਾਕੇ, ਕਿਹੜੀ ਕਲਾਸ 'ਚ ਪੜ੍ਹਦਾ ਹੈ?
ਹੈ ਬਾਈ।
ਕਿਹੜੀ ਕਲਾਸ 'ਚ ਪੜ੍ਹਦਾ ਹੈ?
ਬੀ ਏ 'ਚ ਪੜ੍ਹਦਾ ਬਾਈ।
ਬੀਏ 'ਚ ਪੜ੍ਹਦਾ ਹੈ?
ਬੀ ਕਰ ਰਿਹਾ।
ਭੈਣਾਂ ਕਿਹੜੀ ਕਲਾਸ 'ਚ ਪੜ੍ਹਦੀਆਂ ਨੇ?
ਬਾਈ ਇੱਕ ਨੌਵੀਂ 'ਚ, ਇੱਕ ਛੇਵੀਂ 'ਚ।
ਉਹ ਕੰਜਰ ਦੇ, ਤੈਨੂੰ ਸ਼ਰਮ ਨਹੀਂ ਆਉਂਦੀ? ਉਹ ਜਵਾਕ ਤੇਰੇ ਨਿਆਣੇ ਨਿਆਣੇ ਨੇ, ਤੁਹਾਡੀ ਕੁੜੀਆਂ।
ਬਾਪ ਵੀ ਨਹੀਂ ਬਾਈ, ਨਾ ਮਾਂ ਵੀ।
ਉਹ ਤੇਰੀ ਉਹ ਭੈਣ ਦੇ, ਉਹ ਰੱਬਾ, ਇਹੋ ਜਿਹਾ ਜੁਰਮ ਓਏ।
ਓ ਤੇਰੀ ਭਲਾ ਰੱਬ ਸਭ ਭਲਾ ਕਰੇ।
ਓਏ ਤੂੰ ਇਹੋ ਜਿਹਾ ਕੰਮ ਹੈ?
ਬਾਈ ਮੈਨੂੰ ਬਚਾ ਲਓ ਯਾਰ, ਮੈਂ ਨਸ਼ਾ ਛੱਡਣਾ ਬਾਈ।
ਨਸ਼ਾ ਤਾਂ ਤੇਰਾ ਛਡਾ ਦਾਂਗੇ, ਨਸ਼ੇ ਵਾਲੀ ਪਰਵਾਹ ਨਾ ਕਰ। ਨਸ਼ਾ ਤਾਂ ਤੇਰਾ ਇੱਕ ਨੰਬਰ ਛਡਾ ਦਾਂਗੇ, ਪਰ ਤੂੰ ਆਪ ਛੱਡਣ ਵਾਲਾ ਬਣ। ਤੇਰੇ ਦੋ ਭੈਣਾਂ ਨੇ, ਤੂੰ ਉਹਨਾਂ ਨੂੰ ਕਿਹਦੇ ਸਿਰ ਤੇ ਛੱਡ ਕੇ ਆਣਾ ਓਏ?
ਬਾਈ ਨਸ਼ਾ ਛੱਡਣਾ।
ਜ਼ਮਾਨਾ ਦਾ ਦੇਖ ਲੈ ਕਿੰਨਾ ਮਾੜਾ ਹੈ।
ਤੁਹਾਡੇ ਘਰੇ ਕੰਮ ਕਰਨ ਵਾਲਾ ਕੌਣ ਆ? ਤੂੰ ਹੀ ਹੈ ਇਕੱਲਾ।
ਦੋ ਭੈਣਾਂ ਨੇ ਬਾਈ, ਜ਼ਮਾਨਾ ਮਾੜਾ ਹੈ ਗੁਰੀ।
ਬਾਈ ਮੇਰੀ ਜ਼ਮੀਨ 'ਤੇ ਵੀ ਕਬਜ਼ਾ ਕਰ ਲਿਆ ਜਿਹੜਾ ਬੰਦਾ ਮੈਨੂੰ ਚਿੱਟਾ ਦਿੰਦਾ ਹੈਗਾ।
ਕੋਈ ਨਾ, ਕਬਜ਼ਾ ਕੁਬਜ਼ਾ ਤਾਂ ਤੇਰਾ ਛਡਾ ਦਾਂਗੇ, ਸਾਰਾ ਕੁਝ ਛਡਾ ਦਾਂਗੇ, ਕਬਜ਼ੇ ਦਾ ਨਾ ਲੈ ਟੈਨਸ਼ਨ ਤੂੰ।
ਉਹ ਤਾਂ ਖੈਰ ਕਬਜ਼ਾ ਕਰੂ ਫਿਰ ਸਾਰਾ ਕੁਝ।
ਤੂੰ ਐ ਕਰ, ਨਸ਼ਾ ਛੱਡੇਗਾ? ਕੇ ਐਮ ਟੀ ਆਰ ਇੱਕ ਵੇਦਕ ਤੇ ਆਪਣਾ ਗਰੋ ਲਾਈਫ ਦਾ ਪ੍ਰੋਡਕਟ ਆਪਣਾ ਅਮਨੇ ਬਾਈ ਹੋਰਾਂ ਦਾ, ਤੈਨੂੰ ਉਹਨਾਂ ਤੋਂ ਨਸ਼ਾ ਛਡਾ ਦਾਂਗੇ।
ਬਾਈ ਯਾਰ ਮੈਂ ਨਸ਼ਾ ਛੱਡਣਾ ਯਾਰ।
ਪੈਸੇ ਲਾ ਦੇਂਗਾ?
ਪੈਸੇ ਕਿੰਨੇ ਕੁ ਲਾ ਰਹੇ ਆ?
ਬਾਈ ਲਾ ਦੂੰ ਮੈਂ ਮੈਂ ਨਸ਼ਾ ਛੱਡਣਾ।
ਤਿੰਨ ਮਿੰਟਾਂ 'ਚ ਤੋੜ ਖਤਮ ਹੋ ਜੂਗੀ, ਥੋੜੇ ਜਿਹੇ ਪੈਸੇ ਹੀ ਦਵਾਈ ਦੇ ਦਿੰਦੇ ਨੇ।
ਹਾਂ,
ਬਾਈ
ਉਹਦਾ ਐ ਭਗਤ ਬੰਦੇ ਨੇ ਫਰੀ ਵੀ ਦੇ ਦਿੰਦੇ ਨੇ ਕਈ ਵਾਰੀ, ਜੇ ਕੋਈ ਜ਼ਿਆਦਾ ਬੜਾ ਨਸ਼ੇੜੀ ਹੋਵੇ।
ਬਾਈ ਯਾਰ।
ਨਾਲੇ ਗਾਰੰਟੀ ਦਿੰਦੇ ਨੇ।
ਹੁਣ ਤੇ- ਤੇਰੇ ਕੋਲੇ ਤਾਂ ਬਈ ਸਾਰਾ ਕੁਝ ਹੈ, ਜ਼ਮੀਨ ਜੱਪਾ ਵੀ ਲੈ ਰਿਹਾ ਤੂੰ।
ਬਾਈ
ਕੋਈ ਗਰੀਬ ਬੰਦੇ ਨੂੰ ਤਾਂ ਚੱਲ ਬੰਦਾ ਦਿੰਦਾ ਵੀ ਸੋਹਣੀ ਲੱਗੇ। ਹੁਣ ਦੱਸ, ਵਾਅਦਾ ਕਰ ਵੀ ਨਸ਼ਾ ਨਹੀਂ ਕਰੂੰਗਾ ਮੈਂ ਅੱਗੇ ਤੋਂ।
ਮੈਂ ਨਹੀਂ ਕਰਦਾ ਬਾਈ, ਮੇਰੀ ਜਾਨ ਬਚਾ ਲਓ।
ਤੇਰੀ ਜਾਨ ਬਚਾ ਲਾਂਗੇ, ਤੈਨੂੰ ਕੁਛ ਨਹੀਂ ਹੋਣ ਦਿੰਦੇ।
ਬਾਈ ਨਾੜ ਦੁਖਦੀ ਹੈ ਮੇਰੀ।
ਕਿੱਥੇ?
ਟੀਕਾ ਟੂਕਾ ਲਵਾ ਕੇ ਲਈਏ ਤੇਰੇ। ਆ ਮੋਟਰਸਾਈਕਲ ਕਿਹਦਾ ਹੈ?
ਮੇਰਾ ਬਾਈ।
ਤੇਰਾ ਆਪਦਾ ਮੋਟਰਸਾਈਕਲ ਹੈ? ਐ ਕਰ ਗੁਰੀ, ਮੋਟਰਸਾਈਕਲ ਸਟਾਰਟ ਕਰ, ਇਹਦਾ ਟੀਕਾ ਲਵਾ ਕੇ ਲਈਏ। ਐਂ ਚੱਲ, ਮੈਂ ਪ- ਤੂੰ ਮੋਟਰਸਾਈਕਲ ਮੋੜ।
ਬਾਈ
ਚੱਲ ਗੁਰੀ, ਪ- ਪੱਕਾ ਛੱਡੇਂਗਾ ਨਸ਼ਾ?
ਬਾਈ ਪੱਕਾ ਛੱਡ ਦੂੰ।
ਵਾਅਦਾ ਕਰ, ਪ੍ਰੋਮਿਸ ਕਰ ਵੀ ਮੈਨੂੰ ਮੇਰੀ ਭੈਣਾਂ ਦੀ ਸਹੁੰ, ਮੈਂ ਨਸ਼ਾ ਨਹੀਂ ਕਰੂੰਗਾ ਜ਼ਿੰਦਗੀ 'ਚ।
ਬਾਈ ਮੈਨੂੰ ਮੇਰੀ ਭੈਣਾਂ ਦੀ ਸਹੁੰ ਬਾਈ, ਮੈਨੂੰ ਦਵਾਈ ਦਵਾ ਦਿਓ, ਐਂ ਤਾਂ ਨਹੀਂ ਛੱਡਿਆ ਨਾ, ਤੋੜ ਲੱਗਦੀ ਆ।
ਨਾ ਨਾ ਨਾ, ਦਵਾਈ ਦਵਾਵਾਂਗੇ ਤੈਨੂੰ, ਕੋਈ ਚੱਕਰ ਨਹੀਂ ਯਾਰ। ਭਾਵੇਂ ਪੱਲੇ ਤੋਂ ਲੱਗ ਜੇ ਯਾਰ, ਪਹਿਲਾਂ ਮੈਂ ਉਂ ਕਹਿੰਦਾ ਸੀ, ਹੁਣ ਮੈਨੂੰ ਭਾਵੇਂ ਪੱਲੇ ਤੋਂ ਲੱਗ ਜੇ। ਲੈ ਬੈਠ ਬੈਠ, ਕੋਈ ਚੱਕਰ ਨਹੀਂ।
ਬਾਈ ਮੈਨੂੰ ਤੋੜ ਲੱਗਦੀ ਹੈ ਯਾਰ।
ਕੋਈ ਨਹੀਂ ਕੋਈ ਨਹੀਂ, ਤੇਰਾ ਨਸ਼ਾ ਛਡਾ ਦੇ ਗੁਰੀ। ਮੋੜ ਬਾਈ ਮੋਟਰਸਾਈਕਲ, ਆਪਾਂ ਲੈ ਕੇ ਚੱਲਾਂਗੇ। ਤੇ ਪੰਜਾਬੀਓ ਬਾਈ, ਮੈਂ ਤੁਹਾਡੇ ਸਾਹਮਣੇ ਲਾਈਵ ਹੀ ਲੈ ਕੇ ਜਾਵਾਂਗੇ। ਕੱਲ ਨੂੰ ਬੰਦਾ ਕੱਚੀ ਗੱਲ ਕਹਦੇ ਹੈ ਨਾ, ਕੋਈ ਉਹ ਨਹੀਂ ਹੈਗੀ। ਆਪਾਂ ਨੇ ਇਹਦਾ ਕੋਈ ਫੋਨ ਨਹੀਂ ਛੇੜਿਆ, ਨਾ ਆਪਾਂ ਨੇ ਇਹਦਾ ਉਹ ਛੇੜਿਆ। ਇੱਕ ਮਿੰਟ, ਪੱਕਾ ਛੱਡੇਗਾ ਨਸ਼ਾ?
ਹਾਂ।
ਲੈ ਬਈ ਯਾਰ, ਇੱਕ ਤੁਹਾਡੇ ਸਾਹਮਣੇ ਲੈ ਕੇ ਜਾ ਰਹੇ ਆ, ਵਾਅਦਾ ਕਰ ਅੱਜ।
ਬਾਈ ਪੱਕਾ ਵਾਅਦਾ, ਪੱਕਾ ਵਾਅਦਾ ਬਾਈ।
ਹੈ? ਠੀਕ ਹੈ ਪੰਜਾਬੀਓ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਅਸੀਂ ਇਹਨੂੰ ਡਾਕਟਰ ਦੇ ਲੈ ਕੇ ਜਾ ਰਹੇ ਹਾਂ, ਦੂਜੀ ਵੀਡੀਓ ਫਿਰ ਪਾ ਦਾਂਗੇ ਡਾਕਟਰ ਦੇ ਕੋਲੇ। ਧੰਨਵਾਦ।